ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਚੱਲੇ ਸੀਗੇ ਸਾਰੇ ਹੀ, ਫੈਮਿਲੀ ਚੱਲੀ ਸਾਰੀ ਨਾਲ ਨੂੰ। ਹੈਪੀ ਹੋਣਾ ਨੂੰ ਮੈਂ ਕਹਿ ਤਾ, ਅਨਮੋਲ ਵੀ ਆਉਣ ਲੱਗਾ। ਆਪਣੇ ਇੱਥੇ ਲਾਗੇ ਪਾਠ ਹੋਣ ਡੇ ਆ ਬਾਬੇ ਨੰਦੇ, ਤੇ ਚੱਲੇ ਆ ਉੱਥੇ ਮੱਥਾ ਟੇਕਣ। ਪਾਠ ਚੱਲਦੇ ਬਾਬਾ ਜੀ, ਮਹੀਨਾ ਡੇਢ ਮਹੀਨਾ ਪਾਠ ਚੱਲਦੇ ਰਹਿੰਦੇ ਆ। ਤੇ ਬਾਕੀ ਫੇਰ ਬਣਾਉਂਦੇ ਆ ਗਾੜੀ। ਕਰੋ ਗੱਦਿਆਂ ਦੀ ਸੇਵਾ। ਨਵ, ਕਿੱਥੇ ਚੱਲੇ ਆ ਓਏ? ਸਿਰ ਤੇ ਬਣਾ, ਇੱਧਰ ਆ। ਤੂੰ ਬੰਨਣਾ ਵਾ, ਆਪਣੇ ਸਿਰ ਤੇ ਬੰਨ, ਉਹਦੇ ਸਿਰ ਤੇ ਬੰਨ, ਉਹਨੇ ਤਾਂ ਲਈ ਆ।
ਆ ਗਏ ਆ ਘਰੋਂ। ਕੰਨੇ ਹੋਣੀ ਅਜੇ ਵੀ ਨਹੀਂ ਪਿੰਡੋਂ ਨਿਕਲਣ ਦੇ ਨਾ। ਅਨਮੋਲ ਆਇਆ, ਉਹ ਅਨਮੋਲ ਤੇ ਆ ਗਿਆ। ਇੱਥੇ ਲਾਊਗਾ ਕਿਸੇ ਦੇ ਘਰ ਮੋਟਰਸਾਈਕਲ। ਸੰਗਤਾਂ ਬਹਿ ਗਈਆਂ, ਟਰਾਲੀ ਦੇ ਟਾਇਰ 'ਚ ਹਵਾ ਫੇਰ ਨਿਕਲ ਗਈ ਹੈ। ਵੀਡੀਓ ਅੱਜ ਹਿਸਾਬ ਦੀ ਬਣਾਉਣੀ ਹੈ। ਹਾਂਜੀ, ਚਲੋ ਜੀ, ਪੰਪ ਤੇ ਆ ਗਏ, ਡੀਜ਼ਲ ਭਰਵਾ ਲਈਏ ਥੋੜਾ ਜਿਹਾ। ਜਾਣਾ ਤੇ ਲੱਗ ਹੀ ਆ, ਬਸ ਪੰਦਰਾਂ ਵੀਹ ਕਿਲੋਮੀਟਰ ਤੇ ਹੋਣਾ ਵਾ। ਇਹ ਹਵਾ ਫੇਰ ਨਿਕਲ ਗਈ ਯਾਰ। ਬਾਬਾ ਰਾਜਾ ਰਾਮ ਸਾਹਿਬ।
ਓਏ ਨਵ, ਵੀਡੀਓ ਲੱਗਾ ਬਣਾਉਣ।
ਵੀ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਕੋਲ ਹੀ। ਸੰਗਤਾਂ ਹੋਰ ਵੀ ਥੋੜੀ ਬਹੁਤੀ ਆਉਂਦੀ ਸ਼ਾਮ ਨੂੰ ਇੱਥੇ।
ਜਾਣਦੇ ਹੋ ਉੱਥੇ ਅੱਗੇ ਜਾਂਦੇ ਹੋ ਉੱਥੇ ਉਹ ਉੱਥੇ ਗੱਡੀਆਂ ਦੇ ਲਾਗੇ ਲਾ ਦੇ।
ਆਹ ਕਾਰਾਂ ਨਿਕਲਦੀਆਂ ਨਹੀਂ ਯਾਰ।
ਚੱਲ ਠੀਕ ਆ, ਰਹਿਣ ਦੇ ਫਿਰ, ਇੱਥੇ ਰਹਿਣ ਦੇ। ਲਓ ਵੀ ਪਹੁੰਚ ਗਏ ਆ, ਕਰੋ ਦਰਸ਼ਨ ਮੇਲੇ। ਨਵੀਂ ਕਿੱਥੇ ਆਇਆ ਵਾਂ? ਕਿੱਥੇ ਆਇਆ ਵਾਂ? ਕਿੰਨਾ ਆਇਆ? ਪਿਤਾ ਜੀ ਨਾਲ। ਪਿਤਾ ਜੀ ਕਿੱਥੇ ਆ? ਚਲੋ ਓਏ ਮੱਥਾ ਟੇਕ ਲੋ।
ਗੱਲਾਂ ਨਾ ਕਰੋ, ਪਾਪ ਧੋ ਲਓ ਆਪਣੇ ਚੰਗਾ, ਬੂਥੀ ਬਾਥੀਆਂ ਧੋਵੋ ਆਪਣੀਆਂ।
ਗੁਣ ਗੁਣ ਰਾਇ ਫਲ ਪਾਵੇ ਮਨ ਭਾਵ ਚਿਤ ਅਵਤਾਰੀ ਜਾਇ ਪਾਪ ਮਿਟੇ ਜਮ ਪੰਥ ਕੇ ਜਪ ਤੁ ਮਨ ਨਾਮ ਵਤ ਪਾਵੇ ਮਤ ਕੋਈ ਪ੍ਰਗਾਪ ਮੈਲ ਪਾਵੇ ਪ੍ਰਭ ਕਾਮ ਸੰਗਰ ਪੰਚ ਚਲੇ ਰਾਜਵੰਤ ਰਾਜ ਸੰਤ ਸੰਗ ਸੁਮਰਤ ਰਾਇ ਏਕ ਵਾਰ ਕਾਇ ਪਾਪ ਸੰਗ ਸੁਨਾਵੇ ਆਵੇ ਰਾਤ ਮੋੜ ਸਦਾ ਤਲ ਤੋਂ ਮਿਟੇ ਸੰਤ ਸੰਗ ਪਾਪ ਤੇ ਕਿਰਪਾ ਕਰੋ ਪਾਪ ਹੋਏ।
ਭਾਜੀ ਮਾਜੀ ਆਏ ਨੇ ਤੁਸੀਂ ਲੰਗਰ ਖਾਣ ਹੀ ਤੇ ਨਾਲ ਨਾਲ ਤੁਸੀਂ ਮੱਥਾ ਵੀ ਟੇਕ ਲਿਆ ਹੈਨਾ।
ਆ ਕੀ ਕਰ ਬਿਆਨ ਇਹਨਾਂ ਦੇ।
ਬਿਆਨ ਇਹਨਾਂ ਦੇ ਘਰੋਂ ਇਹ ਸੀ ਕੰਨੇ ਦੇ ਬਿਆਨ, ਕਹਿੰਦਾ ਵੀ ਲੰਗਰ ਖਾਈਏ ਨਾਲ ਨਾਲ ਮੱਥਾ ਵੀ ਟੇਕ ਲਾ।
ਇਹਦੇ ਇਹਦੇ ਕੰਨੇ ਦੇ ਚੱਲ। ਲਓ ਵੀ ਕਰ ਲਏ ਦਰਸ਼ਨ ਮੇਲੇ, ਚੱਲੀਏ ਸੰਗਤਾਂ ਹੁਣ ਘਰ ਨੂੰ। ਮੋੜੋ ਟਰਾਲੀ।
ਕਾਕੇ ਫੁੱਲੇ ਵੇਖ ਕੇ ਤੇ ਰੋਣ ਡੈ ਪਏ ਆ, ਕਾਕੇ ਫੁੱਲੇ ਵੇਖ ਕੇ ਤੇ ਰੋਣ ਡੈ ਪਏ, ਕਹਿੰਦੇ ਸਾਨੂੰ ਫੁੱਲੇ ਲਾ।
ਕਹਿੰਦੇ ਜਾ ਕੇ ਕੋਈ ਪੀਂਦੇ ਭਾਈ। ਉਹ ਕਈ ਉੱਥੇ ਬੱਤੇ ਜੇ ਪੀਂਦੇ ਆ।
ਕਈ ਕਈ ਅੱਧੀ ਰਾਤ ਠੰਡੇ ਪੀਣ ਦੇ, ਵੇਖੋ ਕੰਮ ਇਹਨਾਂ ਦਾ। ਬਾ ਉੱਥੇ ਬਾਬੇ ਦੇ ਵਿਆਹ ਤੇ ਭੰਗ ਪੀ ਪੀ ਹੀ ਰੱਜਦੇ, ਤੇ ਇੱਥੇ ਭਾਈ ਹੋਣੀ ਹੁਣ ਵੇ ਠੰਡਿਆਂ ਦੁਆਲੇ ਚੜੇ ਆ।
ਉਹ ਵੇਖੋ, ਉਹ ਵੇਖੋ ਲੁਕਦੇ ਫਿਰਦੇ ਹੁਣ।
ਉਹ ਕਾਰ ਬਾਬਾ ਕਿੱਧਰ ਲਾਇਆ ਗਾੜੀ?
ਪੀ ਕੇ ਗੁਰੂ ਦਾ ਹੱਥ ਕੋਕੋ ਲਾਵੇ ਲਾਂਡੇ ਨੇ।
ਫੁੱਲੇ ਨਾਲ ਜੂਸ ਚੱਲਣ ਡਿਆ। ਕਿਹੜਾ ਵਾ, ਕਿਹੜਾ ਫਲੇਵਰ ਆ? ਸਟ੍ਰਾਬੇਰੀ।
ਲੈ ਬਾਬਾ ਉੱਧਰ ਕਰ ਸਾਈਡ ਤੇ।
ਬਾਬਾ ਜੀ ਮਾੜੀ ਗੱਡੀ ਸਾਈਡ ਤੇ ਕਰੋ।
ਓਏ ਭਾਈ ਇਹੋ ਬਾਬਾ ਕਰ ਰਹੇ ਆ ਮਗਰ ਟਰਾਲੀ ਪਾਈ
ਆਹੀ ਭੰਗ ਪੀਣੇ। ਲਓ ਵੀ ਸੰਗਤੋ ਪਹੁੰਚ ਗਏ ਆ ਘਰੇ। ਸੰਗਤ ਅੱਧੀ ਕੁ ਉਤਰ ਗਈ ਆ ਪਿੰਡ, ਅੱਧੀ ਕੁ ਉਤਰਨ ਲੱਗੀ ਆ।
ਲੈਟ ਜਗਾ ਕੇ ਆ ਕੰਨਿਆ।
ਕੰਨੇ ਲਾਈਟ ਜਗਾ ਗਿਆ ਉਹ ਵੱਡੀ।
ਟਰਾਲੀ ਦਾ ਸ਼ੂ ਜਿਹਾ ਲਾਇਆ ਹੀ ਨਹੀਂ ਯਾਰ, ਜਗਦੀਆਂ ਨਹੀਂ ਲਾਈਟਾਂ। ਟਾਇਰ 'ਚ ਹਵਾ ਨਿਕਲ ਗਈ ਯਾਰ। ਸੰਗਤੋਂ ਉਤਰੋ ਹੁਣ। ਹਾਂਜੀ।
ਅਸੀਂ ਵੀ ਆਪਣਾ ਬਲੌਗ ਵੇਖ ਲਾਂਗੇ।
ਆਹੋ, ਨਹੀਂ ਵਲੌਗ ਚ ਆਉਣਾ ਤੁਸੀਂ ਵੀ। ਹਾਂਜੀ ਹਾਂਜੀ। ਉਹ ਬਸ ਆਹ ਗੱਲਾਂ ਨਹੀਂ ਕਰਨੀਆਂ ਵਲੌਗ 'ਚ, ਉਹ ਗਲਤ ਗੱਲਾਂ ਹੋ ਚੱਲੀਆਂ ਸੀ। ਟਰਾਲੀ ਲੱਗ ਗਈ ਆ ਅੰਦਰ ਵਧੀਆ ਤਰੀਕੇ ਦੇ ਨਾਲ। ਘੱਟਾ ਘੁੱਟਾ ਸਾਫ ਹੋ ਮੜੀ ਕਰਦਾ ਕੱਲ ਨੂੰ ਸਵੇਰੇ ਉੱਠ ਕੇ ਸਾਫ। ਟਰੈਕਟਰ ਲਾ ਦਈਏ ਅੰਦਰ। ਲਿਆਓ ਭਾਜੀ ਅੰਦਰ ਟਰੈਕਟਰ। ਗੱਡੀਆਂ ਅੱਜ ਗਈਆਂ ਨਹੀਂ, ਘਰੇ ਹੀ ਆ। ਆਉਣ ਦੋ। ਬੈਕ ਲਾਉਣਾ ਬੈਕ।
ਜਾਣ ਦੇ, ਜਾਣ ਦੇ, ਜਾਣ ਦੇ। ਪਰਲੇ ਬੰਨੇ ਰੱਸੀ ਵੇਖ ਲਈ। ਜਾਣ ਦੇ। ਖਤਮ, ਬਾਏ ਬਾਏ।
ਲੋ ਵੀ ਕਰਤਾ ਖਤਮ ਵਲੌਗ, ਟਰੈਕਟਰ ਲਾਤਾ ਅੰਦਰ। ਵਲੌਗ ਸਹੀ ਗੱਲ ਨਿਗਾਹ ਜਿਹਾ ਬਣਿਆ ਹੋਣਾ। ਗਏ ਵੀ ਤਾਂ ਲੱਗੇ ਸੀ ਇੱਥੇ ਹੀ। ਚਲੋ ਮਿਲਦੇ ਆ ਅਗਲੇ ਵਲੌਗ 'ਚ ਹੁਣ। ਚਲੋ ਜੀ, ਗੁੱਡ ਨਾਈਟ ਕਰ ਦੋ ਹੁਣ।
ਗੁੱਡ ਨਾਈਟ ਜੀ ਸਾਰਿਆਂ ਨੂੰ।
ਭਾਈ ਤੁਸੀਂ ਵੀ ਕਰ ਦੋ ਕਿ ਜਾਂ ਔਖਾ ਹੀ ਆ, ਮੁੰਡਾ ਠੀਕ ਨਹੀਂ ਅੱਜ। ਓਦਾਂ ਵੀ ਠੀਕ ਅੱਜ। ਪੁੱਛ ਸਹੀ ਕੀ ਹੋਇਆ ਵਲੌਗ 'ਚ, ਪੁੱਛ ਪੁੱਛ ਪੁੱਛ। ਚਲੋ ਕੋਈ ਗੱਲ ਨਹੀਂ ਯਾਰ।